ਲਓ ਵੀ ਮਿੱਤਰੋ, ਆਪਾਂ ਪਹੁੰਚੇ ਅੱਜ ਛਪਾਰ ਮੇਲੇ ਤੇ, ਤੇ ਪ੍ਰੇਮੀ ਪੈਲੀਆ ਬਾਬਾ ਤੇ ਮਿੱਠੂ ਸਾਰੇ ਜਾਣੇ ਪਹੁੰਚੇ ਹੋਏ ਨੇ ਅੱਜ ਮੇਲੇ ਤੇ। ਪੂਰਾ ਘੈਂਟ ਮੇਲਾ ਲੱਗਿਆ, ਜਾਨਵਰ ਵਿਕਿਆ ਵੀ ਪੂਰਾ ਵਧੀਆ ਤੇ ਉੱਚੇ ਮੁੱਲਾਂ ਦੇ ਵਿੱਚ ਵਿਕੇ ਨੇ ਸਾਰੇ ਜਾਨਵਰ। ਕਰਦੇ ਆ ਬਾਈਆਂ ਨੇ ਗੱਲਬਾਤ। ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉਹ ਠੀਕ ਠਾਕ ਹੋ ਵੀਰ?
ਕਿਰਪਾ।
ਹਾਂ ਜੀ ਹਾਂ, ਬਹੁਤ ਵਧੀਆ ਜੀ,
ਕਿਵੇਂ ਲੱਗਿਆ ਛਪਾਰ ਦਾ ਮੇਲਾ?
ਬਹੁਤ ਵਧੀਆ, ਬਹੁਤ ਵਧੀਆ,
ਵਿਕਰੀ ਕਿਵੇਂ ਹੋਈ ਜਾਨਵਰਾਂ ਦੀ ਅੱਜ?
ਬਹੁਤ ਵਧੀਆ ਵਿਕਰੀ ਹੋਈ ਆ।
ਬਹੁਤ ਵਧੀਆ ਵਿਕਰੀ।
ਕੋਈ ਮੰਦੇ ਮੁੱਲਾਂ 'ਚ ਇੱਕ ਵਧੀਆ ਭਾਵਾਂ ਦੀ ਕਿਵੇਂ ਹੋਈ ਦੱਸੋ।
ਮੰਦਿਆਂ 'ਚ ਵੀ ਗਏ ਨੇ, ਤੇਜ਼ੀ 'ਚ ਵੀ ਗਏ ਨੇ ਫੁੱਲ ਜਾਨਵਰ।
ਅੱਛਾ
ਹਾਂ ਬਾਈ, ਆਹੋ ਜਿਹਾ ਰੇਟ
ਠੀਕ ਆ। ਕਿੰਨੇ ਕੁ ਚਿਰ ਤੋਂ ਨੇ ਬਾਈ ਮੇਲੇ ਦੇ ਵਿੱਚ ਆਪਾਂ ਜਿਹੜਾ ਬੱਕਰੀਆਂ ਦਾ?
ਹੋ ਗਏ ਪੰਜ ਛੇ ਸਾਲ ਹੋ ਗਏ ਆਪਾਂ ਨੂੰ ਮਾਲ ਲਿਆਉਂਦੇ ਨੂੰ ਬਾਈ।
ਠੀਕ ਆ।
ਹਾਂ ਜੀ,
ਤੇ ਆਹ ਜਾਨਵਰਾਂ ਦੀ ਕੀ ਡਿਟੇਲ ਆਪਣੇ ਦੀ ਦੱਸੋ ਮਾੜੀ ਜੀ ਫਿਰ।
ਇਹ ਬਾਈ ਘਰੇ ਆਪਣੇ ਰੱਖੇ ਨੇ, ਪੱਠਾਂ ਪੁੱਠਾਂ ਸੇਲ ਕਰ ਦਿੰਦੇ ਹੁੰਦੇ ਆ।
ਅੱਛਾ ਜੀ,
ਇਹ ਰੱਖੀਆਂ ਨੇ ਆਪਾਂ ਬੱਕਰੀਆਂ।
ਠੀਕ ਆ ਵੀਰੇ।
ਹਾਂ, ਆ ਜਾ ਪੱਠ ਖਾ ਜਾ।
ਤੇ ਆਹ ਪੱਠ
ਹਾਂ, ਇਹ ਘਰੇ ਰੱਖੀ।
ਇਹ ਵੀ ਕਰਿਆ, ਇਹ ਕੈ ਦੰਦ ਆ ਵੀਰੇ?
ਇਹ ਹੈਗੀ ਚਾਰ ਦੰਦ ਹੋ ਗਈ ਜੀ।
ਚਾਰ ਦੰਦ।
ਹਾਂ ਜੀ,
ਸ਼ੇਰੀ
ਇਹ ਵੀ ਛੇ ਦੰਦ ਆ ਜੀ।
ਛੇ ਦੰਦ। ਆਹ ਪੱਠ।
ਇਹ ਲੋਹੀ ਆ ਜੀ।
ਇਹ ਚਾਰ ਦੰਦ ਆ।
ਲਓ ਮਿੱਤਰੋ, ਜਾਨਵਰ ਸਾਰੇ ਚੰਗੇ ਨੇ ਤੇ ਬੰਦੇ ਵੀ ਪੂਰੇ ਚੰਗੇ ਨੇ।
ਆ ਪੱਠ ਹੈ ਜੀ।
ਅੱਛਾ, ਆਹ ਪੱਠ ਇਹਦੀ ਆ ਜੀ।
ਹਾਂ ਜੀ,
ਹਾਂ,
ਓਏ ਪ੍ਰੇਮੀ ਸੇਲ ਆ ਬਾਈ?
ਹਾਂ ਕਰ ਦੇਂਗੇ ਸੇਲ, ਕੋਈ ਗੱਲ ਨਹੀਂ।
ਲਓ ਮਿੱਤਰੋ, ਪੱਠ ਦੇਖ ਸਕਦੇ ਹੋ ਫੁੱਲ ਕੁਆਲਿਟੀ ਦੇ ਵਿੱਚ। ਆਹ ਬੱਕਰੀ ਦੀ ਪੱਠ ਆ। ਪ੍ਰੇਮੀ ਮਾੜੀ ਬੱਕਰੀ ਕੱਢ ਕੇ ਇਧਰੋਂ ਬਾਹਰ ਨੂੰ ਕੱਢ ਕੇ ਦਿਖਾ ਯਾਰ।
ਆ ਲਓ ਜੀ, ਲਓ ਲਓ ਜੀ, ਲਓ ਦੇਖੋ ਕੋਈ ਨੀ, ਦੇਖੋ।
ਲਓ ਵੀ ਚੰਗੀ ਕੁਆਲਿਟੀ ਆ ਜਾਨਵਰਾਂ ਦੀ, ਕੋਈ ਘਾਟ ਨਹੀਂ ਹੈਗੀ ਜਾਨਵਰਾਂ ਦੇ ਵਿੱਚ।
ਮੱਕੀ ਦਾ।
ਪ੍ਰੇਮੀ ਕੋਈ ਬਾਈ ਜੇ ਪੁੱਛ ਲਵੇ ਆਹ ਪੱਠ ਬਾਰੇ, ਕੋਈ ਵੇਚਣ ਦੀ ਸਲਾਹ ਹੈ ਇਹਦੀ?
ਜੇ ਘਰੇ ਬੰਦੇ ਨੇ ਕੋਈ ਦਿਲ ਖੋਲ ਕੇ ਪੈਸੇ ਲਾਊ ਤਾਂ ਦਊਂਗਾ ਬਾਈ, ਜੇ ਆਊਗਾ ਘਰੇ ਕੋਈ ਗੱਲ ਨਹੀਂ। ਜੇ ਬੰਦੇ ਨੂੰ ਸ਼ੌਂਕ ਆ, ਹਾਂ ਕੋਈ ਨਹੀਂ, ਫਿਰ ਦੇਖेंगे ਬਾਈ।
ਅੱਛਾ, ਮੁੱਲ ਵਾੜੀ ਫੇਰ ਫੋਨ ਤੇ ਹੀ ਕਰੇਗਾ ਜੇ ਬਣ ਗਈ ਗੱਲ? ਠੀਕ ਹੈ।
ਹਾਂ, ਜੇ ਅਗਲੇ ਦਾ ਹੀ ਮਨ ਹੋਊਗਾ।
ਲਓ ਮਿੱਤਰੋ, ਪੱਠ ਦੇਖ ਸਕਦੇ ਹੋ ਤੁਸੀਂ, ਪਹਿਲੇ ਸੂਏ ਸੂਈ ਆ, ਦੋ ਬੱਚੇ ਇਹਦੇ ਮਗਰ ਸੀਗੇ। ਤੇ ਆਹ ਪੱਠ ਅਹ, ਕਿਆ ਦੰਦ ਆ ਵੀਰ?
ਹਾਂ ਜੀ, ਨੂਰੀ ਆਈ ਦੋ। ਹਾਈ, ਇਹ ਹੈਗੀ ਚਾਰ ਦੰਦ ਜੀ, ਹੁਣੇ ਹੋਈ ਆ।
ਆਹ ਪੱਠ ਕਿਆ ਦੰਦ ਆ? ਚਾਰ ਦੰਦ।
ਇਹ ਨੂਰੀ ਆ, ਦੋ ਖੇਡਾਂ ਜਿੱਤ ਕੇ ਆਈ ਆ।
ਮਾੜੀ ਕੱਢ ਇੱਧਰ। ਅੱਛਾ, ਕਿਆ ਨਾਮ ਜਿੱਤੇ ਫਿਰ ਵੀਰੇ ਨੇ?
ਹਾਂ ਜੀ, ਇਹਨੇ ਲੌਂਗੋਵਾਲ ਜਿੱਤਿਆ ਜੀ, ਜਾਂਗਪੁਰ ਦਾ ਮੇਲਾ ਜਿੱਤਿਆ।
ਠੀਕ ਆ, ਪੱਠ ਚੰਗੀ ਆ।
ਹਾਂ ਜੀ, ਹਾਂ ਜੀ,
ਪਹਿਲੇ ਸੂਏ ਸੂਣਾ ਨੇ।
ਹਾਂ ਜੀ, ਪਹਿਲੇ ਹੀ।
ਛੱਡੀ ਮਾੜੀ ਜਿਹੀ ਤੁਮ ਦੇਖੀਏ।
ਲਓ ਜੀ, ਲਓ ਦੇਖੋ।
ਲਓ ਜੀ, ਇਹ ਵੀ ਪੱਠ ਪੂਰੀ ਚੰਗੀ ਆ। ਤੇ ਬਾਬਾ ਪੈਲੀਆ ਪਹੁੰਚਿਆ, ਬਾਬੇ ਪੈਲੀਆ ਨਾਲ ਵੀ ਕਰਦੇ ਆ ਗੱਲਬਾਤ। ਤੇ ਪਹਿਲਾਂ ਪੱਠਾਂ ਦੇ ਨਿਗਾਹ ਮਾਰ ਲਓ ਮਾੜੀ ਜਿਹੀਆਂ। ਇਹ ਬਾਈ ਦੀਆਂ ਸੇਲ ਨੇ ਸਾਰੀਆਂ ਪੱਠਾਂ ਤਿੰਨੇ ਚਾਰੇ, ਤੇ ਬਾਕੀ ਜਾਨਵਰ ਤੁਹਾਨੂੰ ਬਾਅਦ ਚ ਦਿਖਾਉਣੇ ਆ। ਬਾਬੇ ਕੀ ਹਾਲ ਆ?
ਐਨ ਵਧੀਆ ਵੀਰੇ।
ਬਾਬੇ ਕਿਆ ਜਾਨਵਰ ਲੈ ਕੇ ਆਏ ਅੱਜ?
ਸੱਤ ਲਿਆ ਦੀ ਬਾਈ, ਤਿੰਨ ਵੇਚਤੇ,
ਕਿਆ ਵੇਚਤੇ? ਤਿੰਨ ਜਾਨਵਰ ਵੇਚਤੇ। ਆ ਵੀ ਸੇਲ ਆ।
ਇਹ ਵੀ ਸੇਲ।
ਤੇ ਕੀ ਡਿਟੇਲ ਆ? ਗੱਭਣ ਕਿੰਨੇ ਚਿਰ ਦੀ ਆ?
ਤਿੰਨ ਮਹੀਨੇ ਦੇ ਗੱਭਣ।
ਅੱਛਾ, ਤਿੰਨ ਮਹੀਨੇ ਦੀ ਗੱਭਣ ਆ।
ਹਾਂਜੀ, ਦੁੱਧ ਹੈਗਾ ਕਿਲੋ ਕੁ।
ਦੁੱਧ ਹੈ ਮਾੜਾ ਮੋਟਾ ਥੱਲੇ? ਕਿਲੋ ਕੁ ਦੁੱਧ ਆ। ਬਾਬੇ ਕਿੰਨੇ ਕੁ ਜਾਨਵਰ ਨੇ ਘਰੇ ਆਪਣੇ ਕੋਲੇ ਜੀ?
ਹੈਗੇ ਨੱਬੇ ਦੇ ਕਰੀਬ।
ਅੱਛਾ ਨੱਬੇ।
ਹਾਂਜੀ, ਖੇਤੀਬਾੜੀ ਦੇ ਨਾਲ।
ਹੋਰ ਕੀ ਕਾਰੋਬਾਰ ਕਰਦੇ ਆਪਾਂ? ਅੱਛਾ, ਕਿੰਨੀ ਕੁ ਕਰਦੇ ਹੋ ਜੀ?
ਸੱਤ ਕੁ ਕਿੱਲੇ ਦੀ ਆ।
ਸੱਤ ਕਿੱਲੇ, ਠੀਕ ਹੈ। ਉਹ ਵੀ ਜ਼ਿਮੀਦਾਰ ਬਿਲੋਂਗ ਕਰਦੇ ਨੇ ਇਹ ਫੈਮਿਲੀ ਨੂੰ। ਤੇ ਬਾਬੇ ਕੋਲ ਅੱਸੀ ਨੱਬੇ ਬੱਕਰੀਆਂ ਵੀ ਨੇ ਤੇ ਕੰਮ ਪੂਰਾ ਵਧੀਆ। ਤੇ ਆਹ ਜਾਨਵਰ ਪੱਕੀ ਲੋਹੀ ਬੱਕਰੀ ਆ, ਦੇਖ ਸਕਦੇ ਹੋ। ਨੱਕ ਨਕੌੜਾ ਦਿਖਾਓ ਬਾਬਾ ਜੀ ਇਹਦਾ।
ਪੱਕੀ ਲੋਹੀ ਇਹਨੂੰ ਕਹਿੰਦੇ ਨੇ, ਪੱਕੀ ਲੋਹੀ। ਛੱਡ ਦੇ ਮਿੱਠੂ ਕੰਨ ਇੱਧਰ ਬਾਈ, ਥੱਲੇ ਛੱਡ ਦੇ। ਲਓ ਜੀ, ਇਹ ਆ ਪੱਕੀ ਲੋਹੀ। ਕਿੰਨੇ ਚਿਰ ਦੀ ਗੱਭਣ ਬਾਈ ਇਹ?
ਇਹ ਵੀ ਤਿੰਨ ਮਹੀਨੇ ਦੀ ਗੱਭਣ।
ਤਿੰਨ ਮਹੀਨੇ ਦੀ ਗੱਭਣ।
ਹਾਂ,
ਲਓ ਵੀ ਇਹ ਬਾਬਾ ਪੈਲ ਤੋਂ ਆ ਤੇ ਆਹ ਬਾਈ ਹੈਗਾ ਇੱਕ ਕਲਾਹੇ ਤੋਂ, ਜ਼ਿਲ੍ਹਾ ਦੋਨਾਂ ਦਾ ਹੀ ਲੁਧਿਆਣਾ ਤੇ ਬਾਬੇ ਦਾ ਪਿੰਡ ਹੈਗਾ ਪੈਲ। ਜਾਨਵਰ ਤੁਸੀਂ ਦੇਖ ਸਕਦੇ ਹੋ ਤੇ ਹੋਰ ਵੀ ਜਾਨਵਰ ਦਿਖਾਉਣੇ ਆ ਤੁਹਾਨੂੰ। ਖੀਰੀ ਪਾਠਾ ਦੇਖ ਸਕਦੇ ਹੋ, ਕੰਨ ਕੁੰਨ ਆ ਵੀ ਦੰਦ ਵੀ ਦਿਖਾਉਂਦੇ ਆ ਇਹਨਾਂ ਦੇ।
ਥੋੜੀ ਜਿਹੀ ਦਿਖਾਉਣਾ ਇਹਨੂੰ ਬਣਾ ਯਾਰ, ਲੈ ਚਲੋ ਗਾਹਾਂ ਨੂੰ ਇੱਧਰ ਨੂੰ।
ਛੱਡੀ ਮਾੜਾ ਕੰਨ ਕੁੰਨ ਛੱਡ ਦੇ। ਲਓ ਜੀ, ਆਹ ਪੱਠ ਖੀਰੀ ਆ।
ਆ ਰੋਡੀ ਲੋਹੀ।
ਲੈ ਬਾਬਾ, ਰੋਡੀ ਭੋਡੀ ਹੈ, ਰੋਡੀ ਭੋਡੀ।
ਹਾਂ, ਰੋਡੀ ਭੋਡੀ।
ਕਿੰਨੇ ਚਿਰ ਦੀ ਗੱਭਣ ਇਹ?
ਇਹ ਤਾਂ ਤਿਆਰ ਆ, ਹਾਂ, ਲਓ ਵੀਹ ਕੁ ਦਿਨ।
ਸੂਣ ਨੂੰ ਤਿਆਰ ਆ। ਲੈ ਮਿੱਤਰੋ, ਵੀਹ ਕੁ ਦਿਨ ਲਊਗੀ, ਸੂਣ ਨੂੰ ਤਿਆਰ ਆ। ਆਪਾਂ ਛਪਾਰ ਦੇ ਮੇਲੇ ਪਹੁੰਚੇ ਆ, ਮਗਰ ਤੁਸੀਂ ਦੇਖ ਸਕਦੇ ਹੋ ਚੰਡੋਲ ਵੀ ਚੱਲਦੇ ਨੇ ਮਾਰੋ ਮਾਰ ਤੇ ਮੇਲਾ ਪੂਰਾ ਭਖਿਆ ਹੋਇਆ। ਪਰ ਹੁਣ ਥੋੜਾ ਜਿਹਾ ਜਿਹੜਾ ਸਮਾਂ ਇਜਾਜ਼ਤ ਨਹੀਂ ਦਿੰਦਾ, ਜਾਨਵਰ ਮੰਡੀ ਚੋਂ ਜਾ ਚੁੱਕੇ ਨੇ ਤੇ ਮੰਡੀ ਫਿਰ ਵੀ ਬਹੁਤ ਭਰੀ ਹੋਈ ਆ। ਆਹ ਡੱਬੀ ਬੱਕਰੀ ਬਾਬੇ ਦੀ ਸੇਲ ਆ। ਬਾਬੇ ਗੱਭਣ ਹੈਗੀ ਆ ਇਹ?
ਨਹੀਂ ਬਾਈ, ਦਿਨਾਂ ਦੀ ਆ।
ਦਿਨਾਂ ਦੀ ਗੱਭਣ ਹੈ।
ਹਾਂ,
ਦੁੱਧ ਦੋ ਲੀਟਰ ਦੁੱਧ ਆ, ਠੀਕ ਹੈ।
ਦੁੱਧ ਦੋ ਲੀਟਰ ਆ ਦੋ ਟੰਮਾਂ ਦਾ।
ਹਾਈਟ ਕਿੰਨੀ ਹੋਈ ਇਹਦੀ?
ਛੱਤੀ ਦੇ ਕਰੀਬ ਆ, ਸੱਤੀ ਛੱਤੀ ਦੇ।
ਛੱਤੀ ਸੈਂਤੀ, ਠੀਕ ਹੈ, ਠੀਕ ਹੈ। ਲੈ ਵੀ ਸਾਰੇ ਜਾਨਵਰਾਂ ਦੀ ਤੁਹਾਨੂੰ ਮਾੜੀ ਨਿਗਾਹ ਮਰਾ ਦਿੰਦੇ ਆਪਾਂ।
ਉਹ ਚੱਲ ਕੋਈ ਨਹੀਂ, ਇੱਥੇ ਗਾਹਾਂ ਹੋਊਗਾ ਯਾਰ।
ਮੰਜਿਆਂ ਤੇ ਖੇਡਣ ਲੱਗੇ ਹੋਏ ਨੇ ਜਾਨਵਰ ਸਾਰੀ,
ਆਪ ਜਿਆਦਾ ਫੜ ਤੂੰ।
ਕਰੋ ਚੈੱਕ। ਤੇ ਛਪਾਰ ਦੇ ਮੇਲੇ ਬਾਈ ਪਹੁੰਚੇ ਹੋਏ ਨੇ। ਬਾਈ ਇੱਕ ਹੋਰ ਗੱਲ ਆ ਪ੍ਰੇਮੀ ਯਾਰ, ਗਾਨੀਆਂ ਬਾਰੇ ਦੱਸ ਮਾੜਾ ਜਿਹਾ। ਸਵੇਰ ਦੇ ਤੁਸੀਂ ਬਾਈ ਦੱਸ ਮਾੜਾ ਗਾਨੀਆਂ ਬਾਰੇ ਯਾਰ।
ਇਹ ਗਾਨੀ ਆਪਾਂ ਪਾਕਿਸਤਾਨੀ ਮੰਗਾਈਆਂ ਨੇ, ਬੰਦਾ ਭੇਜਿਆ ਤੇ ਉਧਰ ਉਹਨੇ ਆਪਾਂ ਨੂੰ ਸੇ ਗਾਹਾਂ ਲਿਆ ਕੇ ਦਿੱਤੀਆਂ ਨੇ ਬਾਈ।
ਅੱਛਾ,
ਹਾਂ ਹਾਂ, ਅੱਜ ਫੜਾ ਕੇ ਵੀ ਆ।
ਮੈਂ ਮੈਂ ਦੇਖਿਆ ਪਹਿਲਾਂ ਉਰੀ ਖੜਾ ਸੀਗਾ, ਜਾਂ ਤੁਸੀਂ ਬੱਕਰੀਆਂ ਜਾਂ ਬੱਕਰੇ ਇੱਕ ਤੋਂ ਸੇਲ ਕਰੀਆਂ ਲਾ ਲਈਆਂ ਗਾਨੀਆਂ, ਉਹਦਾ ਉਹਦਾ ਕੀ ਚੱਕਰ ਆ?
ਹਾਂ, ਤੇ ਇਹੋ ਜਿਹੀ ਗਾਨੀ ਬਾਈ ਮਿਲਦੀ ਨਹੀਂ ਹੈਗੀ ਪਾਕਿਸਤਾਨੀ। ਇਹ ਗਾਨੀ ਆਪਾਂ ਨੂੰ ਚਾਰ ਸੌ ਨੂੰ ਉਹਰੇ ਦਿੱਤੀ ਆ ਬਾਈ ਇਹ।
ਕਿੰਨੇ ਦੀ ਗਾਨੀ ਇਹ? ਚਾਰ ਸੌ ਨੂੰ। ਇਹਦੀ ਕੁਆਲਿਟੀ ਖੂਬੀ ਕੀ ਹੈ ਇਹਦੀ?
ਹਾਂ ਜੀ, ਅੱਜ ਮੜੀ ਹੋਈ ਘੋਗਾ ਬਹੁਤ ਵਧੀਆ ਗਾਨੀ ਆ, ਮੜੀ ਹੋਈ ਬਾਈ ਇਹ।
ਉੱਥੇ ਪਹਿਲਾਂ ਤੁਸੀਂ ਦੇਖ ਵੀ ਰਹੇ ਸੀ, ਇਹ ਮਾੜਾ ਤੜਕਿਆ ਘੋਗਾ, ਉਹਦਾ ਕੀ ਹਿਸਾਬ ਕਿਤਾਬ?
ਹਾਂ ਹਾਂ, ਅਸੀਂ ਛਾਂਟ ਕੇ ਕੱਢੀਆਂ ਨੇ ਗਾਨੀਆਂ ਵਧੀਆ।
ਅੱਛਾ,
ਹਾਂ, ਵਧੀਆ ਗਾਨੀਆਂ ਨੇ।
ਲਓ ਮਿੱਤਰੋ, ਇਹ ਵੀ
ਹਾਂ, ਮੰਗਾਈਆਂ ਨੇ ਸ਼ੌਂਕ ਨੂੰ ਬਾਈ।
ਇਹ ਵੀ ਸ਼ੌਂਕ ਆ ਗਾਨੀਆਂ ਦਾ ਤੇ ਸੋਟੀਆਂ ਦਾ ਬਹੁਤ ਸ਼ੌਂਕ ਆ ਬਾਈਆਂ ਨੂੰ, ਸੋਟੀਆਂ ਦਾ।
ਹਾਂ ਜੀ, ਹਾਂ ਜੀ, ਹੋਰ ਜੀ।
ਲੈ ਇਹ ਬਾਈ ਇਹਨਾਂ ਨੂੰ ਬਾਬਾ ਜੀ ਸ਼ੌਂਕ ਹੀ ਹੁੰਦਾ ਇਹ ਸੋਟੀਆਂ ਸਾਟੀਆਂ ਗਾਨੀਆਂ ਗੁੰਨੀਆਂ ਦਾ ਬੱਕਰੀਆਂ ਵਾਲਿਆਂ ਨੂੰ।
ਹਾਂ ਜੀ, ਹਾਂ, ਸ਼ੌਂਕ।
ਲਾ ਕਾਲਾ ਸੋਟੀ ਦਾ ਖੜੱਪਾ ਖੁੰਡਾ
ਖੜੱਪਾ ਖੁੰਡਾ। ਹਾਂ, ਨਿਹੰਗ ਸਿੰਘ ਇਹਨੂੰ ਕੰਨ ਕੋ ਕਹਿੰਦੇ ਨੇ, ਵੀ ਜਿਹਦੇ ਲੱਗ ਜਾਂਦਾ ਜਾਣੀ ਕੰਨ ਕੋਈ ਬਣਾ ਦਿੰਦਾ ਉਹਨੂੰ।
ਕੰਨ ਕੋ। ਅੱਛਾ ਬਾਬਾ, ਕਿੱਥੋਂ ਮੰਗਾਇਆ ਫਿਰ ਇਹ?
ਹਾਂ, ਤੇ ਆਪਾਂ ਤੇ ਆਪਣੇ ਜੜ ਕੱਢੀ ਆ ਬਾਂਸ ਦੀ, ਆਪਣੇ ਮੇੜਾ ਲੱਗਿਆ ਪਿਆ।
ਅੱਛਾ, ਦੁਬਾਰਾ ਦੱਸੀ ਨਾਂ ਕੀ ਇਹਦਾ?
ਹਾਂ, ਕੰਨ ਕੋ
ਕੰਨ ਕੋ ਖੜੱਪਾ ਖੁੰਡਾ ਹੈ।
ਖੜੱਪਾ ਖੁੰਡਾ।
ਲਓ ਵੀ ਮਿੱਤਰੋ, ਇਹ ਬੱਕਰੀਆਂ ਵਾਲਿਆਂ ਨੂੰ ਇਹ ਚੀਜ਼ ਬਾਰੇ ਬਹੁਤ ਨੌਲੇਜ।
ਇਹ ਜਮਾਂਦਰੂ ਆ, ਜਾਣੀ ਇਹ ਕੋਈ ਵੀ ਆਪਾਂ ਜੇ ਬੰਦਾ ਕੋਈ ਦੂਰੋਂ ਦੇਖੇ ਤਾਂ ਗਿਲਜ ਦੀ ਨਸਲ ਚੋਂ ਆ, ਵੀ ਜਿਵੇਂ ਗਿਲਜ ਦਾ ਮੂੰਹ ਹੁੰਦਾ, ਚੁੰਝ ਗਿਲਜ ਦੀ ਆ।
ਹਾਂ ਸੱਪੇ ਆ ਕੇ ਕਿਸਮ ਦਾ।
ਹਾਂ ਜੀ।
ਬਾਬੇ ਆਪਦੀ ਹਾਈਟ ਦੇ ਹਿਸਾਬ ਨਾਲ ਇਹ ਕੱਢਿਆ ਫਿਰ ਹੈਂ।
ਹਾਂ ਜੀ, ਆਹ ਕੰਨ ਦੇ ਬਰਾਬਰ ਤਾਂ ਚਾਹੀਦਾ ਹੀ ਆ ਚੀਜ਼।
ਦੂਰੋਂ ਮਾਰਨਾ ਪੈਂਦਾ ਕਿਸੇ ਦੇ।
ਬਾਹਰ ਮਾਰਨਾ।
ਲਓ ਵੀ ਇਹ ਬਾਬਾ ਪੈਲੀ ਆ ਤੇ ਬਾ- ਬੱਕਰੀਆਂ ਦਿਖਾ ਚੁੱਕੇ ਆ ਸਾਰੀਆਂ ਹੀ ਬਾਬੇ ਦੀਆਂ ਕੁਆਲਿਟੀ ਵਾਲੀਆਂ ਬੱਕਰੀਆਂ ਨੇ। ਤੇ ਘਰੋਂ ਵੀ ਜਾਨਵਰ ਜਿਹੜਾ ਤੁਸੀਂ ਲੈਣਾ ਕੋਈ ਚੱਕਰ ਨਹੀਂ, ਮਿਲ ਜੂਗਾ ਘਰੋਂ ਵੀ, ਪਰ ਇਸ ਟਾਈਮ ਮੇਲੇ ਤੇ ਰੇਟ ਥੋੜਾ ਜਿਹਾ ਹਾਈ ਹੁੰਦਾ ਹਰੇਕ ਬੰਦੇ ਦਾ ਹੀ। ਕੋਈ ਵੀ ਬੱਕਰਾ ਲੈਣਾ, ਪੱਠ ਲੈਣਾ, ਹਰੇਕ ਬੰਦੇ ਦਾ ਰੇਟ ਆ ਜਿਹੜਾ ਉਹ ਹਾਈ ਹੈ। ਤੇ ਘਰੋਂ ਬਾਬੇ ਭਾਅ ਨਾਲ ਮਿਲ ਜਾਂਦਾ ਜਾਨਵਰ ਹਨਾ?
ਹਾਂ ਜੀ, ਘਰੋਂ ਭਾਰ ਬਸ ਕੁਆਲਿਟੀ ਦਾ ਮੁੱਲ ਆ ਉਹ ਤਾਂ।
ਕੁਆਲ- ਅਸਲ ਵਿੱਚ ਮੁੱਲ ਕੁਆਲਿਟੀ ਦਾ।
ਬਿਲਕੁਲ।
ਚਲੋ ਠੀਕ ਆ ਭਾਈ, ਧੰਨਵਾਦ ਤੁਹਾਡਾ ਬਹੁਤ ਬਹੁਤ।
ਓਕੇ, ਠੀਕ ਹੈ ਜੀ।